ਸੰਤ ਬਲਬੀਰ ਸਿੰਘ ਸੀਚੇਵਾਲ ਨੇ ਇਸ ਸਮੱਸਿਆ ਲਈ ਹੋਕਾ ਦਿੱਤਾ ਔਰ ਚਲੋ ਉਹਨਾਂ ਨੇ ਜਿਹੜਾ ਉਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਜਿਸ ਗੱਲ ਕਰਕੇ ਕਾਇਮ ਰਹੇਗਾ, ਉਹ ਇਹ ਹੈ ਕਿ ਉਹਨਾਂ ਨੇ ਜਿਹੜੀ ਕਾਲੀ ਵੇਈਂ ਸੀ ਸੁਲਤਾਨਪੁਰ ਲੋਧੀ ਤੋਂ ਨਿਕਲਦੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਸੀ, ਜਿੱਥੇ ਉਹਨਾਂ ਨੇ ਇਸ਼ਨਾਨ ਕੀਤਾ ਸੀ ਚੁੱਭੀ ਲਾ ਕੇ, 3 ਦਿਨਾਂ ਬਾਅਦ ਬਾਹਰ ਆਏ ਸੀ, ਉਸ ਵੇਈਂ ਨਦੀ ਦਾ ਬਹੁਤ ਬੁਰਾ ਹਾਲ ਸੀ। ਸੰਤ ਬਲਬੀਰ ਸਿੰਘ ਸੀਚੇਵਾਲ ਨੇ ਬਹੁਤ ਵੱਡੀ ਮੁਹਿੰਮ ਸ਼ੁਰੂ ਕਰਕੇ ਲੋਕਾਂ ਨੂੰ ਨਾਲ ਲੈ ਕੇ ਤੇ ਉਸ ਨਦੀ ਦੀ ਸਫਾਈ ਕੀਤੀ, ਪਵਿੱਤਰ ਵੇਈਂ ਦੀ, ਉਹਨੂੰ ਫੇਰ ਅਸਲੀ ਮਾਅਨਿਆਂ 'ਚ ਪਵਿੱਤਰ ਬਣਾਇਆ। ਉੱਥੇ ਸੰਤ ਘਾਟ ਗੁਰਦੁਆਰੇ ਦੇ ਕੋਲ ਘਾਟ ਬਣਾਏ, ਜਿੱਥੇ ਬਹਿ ਕੇ ਲੋਕ ਭਜਨ ਬੰਦਗੀ ਕਰ ਸਕਦੇ ਆ, ਔਰ ਆਲੇ ਦੁਆਲੇ ਦੇ ਪਿੰਡਾਂ ਵਿੱਚ ਸੜਕਾਂ ਬਣਾਈਆਂ ਤੇ ਹੋਰ ਕੰਮ ਕੀਤੇ। ਪਾਣੀ ਨੂੰ ਰੀਚਾਰਜ ਕਰਨ, ਜਿਹੜੇ ਛੱਪੜਾਂ ਦਾ ਪਾਣੀ ਹੈ ਉਹਨੂੰ ਰੀਚਾਰਜ ਕਰਕੇ ਕਿਵੇਂ ਖੇਤੀਬਾੜੀ ਵਾਲੇ ਪਾਸੇ ਲਾਉਣਾ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਉਹਦੇ ਨਾਲ ਇਹ ਜਿਹੜਾ ਛੱਪੜਾਂ ਦਾ ਪਾਣੀ ਹੁੰਦਾ ਸੀ ਨਾ ਪੁਰਾਣੇ ਜ਼ਮਾਨੇ ਵਿੱਚ, ਇਹ ਲਾਉਂਦੇ ਹੁੰਦੇ ਸੀ ਖੇਤਾਂ ਨੂੰ, ਉਹਦੇ ਨਾਲ ਉਹਦੇ ਵਿੱਚ ਕਿਉਂਕਿ ਮਲ ਮੂਤਰ ਵੀ ਹੁੰਦਾ ਕੋਈ, ਉਹ ਕਹਿੰਦੇ ਨੇ ਇਹ ਜਿਹੜੀਆਂ ਚੀਜ਼ਾਂ ਨੇ, ਇੱਦਾਂ ਦਾ ਪਾਣੀ ਲੱਗੇ ਖੇਤਾਂ ਨੂੰ ਤੇ ਉਹ ਉਪਜ ਦੁੱਗਣੀ ਤਿੱਗਣੀ ਹੁੰਦੀ ਹੈ। ਉਹਨਾਂ ਨੇ ਇਸ ਤਰ੍ਹਾਂ ਦੇ ਕੰਮ ਸ਼ੁਰੂ ਕੀਤੇ।